ਵੀ ਤੁਹਾਨੂੰ ਦੇਖ ਕੇ ਮੈਨੂੰ ਆਪਣਾ ਯਾਦ ਆ ਗਿਆ। ਹੈਂ? ਕੋਸ਼ਿਸ਼ ਮੈਂ ਵੀ ਕਰੂੰਗਾ, ਜਿਸ ਵੇਲੇ ਮੈਨੂੰ ਥੋੜ੍ਹਾ ਟਾਈਮ ਲੱਗਿਆ, ਮੈਂ ਇੱਥੇ ਆ ਕੇ ਇਹੀ ਚੀਜ਼ ਕਰਨਾ ਚਾਹੁੰਦਾ ਹਾਂ। ਜਿਮ ਤਾਂ ਮੈਂ ਜਾਂਦਾ ਹੀ ਜਾਂਦਾ 2-2.5 ਘੰਟੇ ਜਿਹੜਾ ਹੈਗਾ। ਜਿਹੜੀ ਆਹ ਚੀਜ਼ ਹੈਗੀ ਹੈ, ਉਹਦੇ ਵਰਗੀ ਰੀਸ ਕੋਈ ਨਹੀਂ ਹੈ। ਇੱਕੋ ਗੱਲ ਦਾ ਧਿਆਨ ਰੱਖਣਾ ਹੈ, ਨਸ਼ੇ ਵਾਲੇ ਪਾਸੇ ਨਹੀਂ ਜਾਣਾ। ਆਪਾਂ ਦੇਖਿਆ ਨਾ ਨਸ਼ਾ ਕਿਵੇਂ ਚੱਲਦਾ ਹੈਗਾ, ਹੈ ਨਾ? ਉੱਧਰਲੇ ਪਾਸੇ ਬਿਲਕੁਲ ਨਹੀਂ ਜਾਣਾ। ਆਰਾਮ ਨਾਲ ਖੇਲੋ, ਡਾਈਟ ਤੁਹਾਨੂੰ ਵਧੀਆ ਮਿਲਣੀ ਹੈ, ਚੰਗੇ ਪੜ੍ਹ ਜਾਓਗੇ, ਆਪੇ ਸਟਾਰ ਲੱਗਣੇ ਸ਼ੁਰੂ ਹੋ ਜਾਣੇ ਹੈਗੇ। ਇੰਡੀਆ 'ਚ ਤੁਸੀਂ ਖੇਲ ਜਾਓਗੇ, ਇੰਡੀਆ ਨੂੰ ਨਾਮ ਕਰ ਦੋਗੇ ਉੱਪਰ, ਆਪੇ ਜੌਬ ਮਿਲ ਜਾਣੀ ਸ਼ੁਰੂ ਹੋ ਜਾਣੀ। ਨਾਲ ਨਾਲ ਪੜ੍ਹੀ ਵੀ ਜਾਓ। ਜਿਸ ਬੰਦੇ ਨੇ ਆਪਣੇ ਕੋਚ ਦੀ, ਮਾਂ-ਬਾਪ ਦੀ ਤੇ ਨਾਲੇ ਆਪਣੇ ਟੀਚਰ ਦੀ ਰਿਸਪੈਕਟ ਕਰਤੀ, ਉਹਦੇ ਵਰਗਾ ਬੰਦਾ ਕੋਈ ਨਹੀਂ। ਹਮੇਸ਼ਾ ਹੱਥ ਜੋੜ ਕੇ ਤੇ ਅੱਖਾਂ ਨੀਵੀਂ ਕਰ ਰਹੇ, ਮਿਹਨਤ ਕਰ ਰਹੇ, ਮਿਹਨਤ ਕਰ ਰਹੇ। ਜਿੱਥੇ ਫਿਰ ਅੜ ਗਏ, ਜਿੱਥੇ ਗਲਤ ਹੈ, ਉੱਥੇ ਫਿਰ, ਉੱਥੇ ਪੈਰ, ਜਿਵੇਂ ਹਨੂਮਾਨ ਦਾ ਪੈਰ ਨਹੀਂ ਹੁੰਦਾ ਕਿ ਜਿੱਥੇ ਗੱਡਤਾ ਉੱਥੇ ਗੱਡਤਾ। ਹੋ ਜਾਏਗਾ ਇਹ ਚੀਜ਼। ਮੈਂ ਕਿਹਾ ਬੜੀ ਸੋਹਣੀ ਖੁਸ਼ੀ, ਮੈਨੂੰ ਤਾਂ ਸਿਰਫ ਸੁਖਵਿੰਦਰ ਨੇ 2 ਮਿੰਟ ਬੁਲਾ ਲਿਆ, ਨਹੀਂ ਤੇ ਮੈਂ ਤਾਂ ਇੰਨਾ ਨਹੀਂ ਸੀਗਾ ਵੀ ਇੰਨੀ ਸੋਹਣੀ ਇੱਥੇ ਅਕੈਡਮੀ ਨਾਲ।
ਸਰ, ਬੜੇ ਚਿਰ ਦਾ ਕਹਿਣ ਨੂੰ ਤੁਹਾਨੂੰ ਫਿਰਦਾ ਸੀ ਮੈਂ ਜੀ।
ਹਾਂਜੀ, ਆਪਣੇ ਵੱਡੇ ਮੁੰਡੇ ਗਏ।
ਅੱਛਾ ਜੀ।
ਕੈਨੇਡਾ 13-14 ਪਲੇਅਰ।
ਹਾਂ ਯਾਰ, ਅਸੀਂ ਤਾਂ ਤੁਹਾਨੂੰ ਅੱਗੇ ਟੀਵੀ ਤੇ ਦੇਖਣਾ ਯਾਰ, ਮੈਂ ਤਾਂ
ਜੀ ਸਰ ਜੀ, ਤੁਹਾਨੂੰ ਸੱਦਣਾ ਜੀ ਇੱਕ ਵਾਰੀ ਸਰ।
24 ਤਰੀਕ ਨੂੰ ਸਰ।
ਅੱਛਾ, ਚਲੋ, ਬੈਸਟ ਆਫ ਲੱਕ ਸਾਰਿਆਂ ਨੂੰ, ਠੀਕ ਹੈ ਬੇਟਾ।